ਸਿੱਧੀ ਪੁੱਛੀਂ।
ਸਿੱਧੀ ਆ। ਅੰਮ੍ਰਿਤਪਾਲ ਸਿੰਘ ਨੂੰ ਜਾਣਦਾ, ਜਿਹੜਾ ਜੇਲ੍ਹ 'ਚ ਆ?
ਕਿਉਂ?
ਉਦਾਂ।
ਹਾਂ।
ਉਹਦੀ ਮਾਂ ਨੂੰ ਕਿਸੇ ਪੁਲਸੀਏ ਨੇ ਮਾੜਾ ਚੰਗਾ ਕਿਹਾ ਆ, ਮਾੜਾ ਜਿਹਾ ਉਹਨੂੰ ਫੋਨ ਕਰਨਾ। ਲੈ। ਐਸਪੀ ਆ, ਐਸਪੀ। ਉਹ ਅੰਮ੍ਰਿਤਪਾਲ ਸਿੰਘ ਦੀ ਮਾਂ ਸਾਡੀ ਪੰਜਾਬੀਆਂ ਦੀ ਮਾਂ ਵਰਗੀ ਆ। ਉਹਨੂੰ ਮਾੜਾ ਜਿਹਾ ਫੋਨ ਲਾਉਣਾ, ਉਹਨੂੰ ਧਮਕੀ ਦਿੱਤੀ ਸਾਡੀ ਮਾਂ ਨੂੰ ਯਾਰ।
ਖਾਲੀ ਫੋਨ ਹੀ ਲਾਣਾ ਬਸ?
ਆਹੋ। ਵੀਡੀਓ ਦਿਖਾਵਾਂ?
ਉਹ ਖਾਲੀ ਫੋਨਾਂ ਨਾਲ ਕੁਝ ਨਹੀਂ ਹੁੰਦਾ ਹੁੰਦਾ। ਬੰਦਾ ਫੋਨ ਉਦੋਂ ਕਰੇ ਜਦੋਂ ਅਗਲੇ ਸਾਈਂ ਸਿਰ ਤੇ ਖਲੋਤੇ ਹੋਣ। ਜੇ ਫੋਨ ਤੇ ਥੋੜ੍ਹੀ ਜਿਹੀ ਵੀ ਟਾਂ ਪਾਂ ਕਰੇ ਤੇ ਹਾਂ।